ਪੰਜਾਬ ਦੇ ਵਿੱਚ ਅੱਜ ਇੱਕ ਮੁੱਦਾ ਬੇਹੱਦ ਚਰਚਾ ਦਾ ਵਿਸ਼ਾ ਹੈ, ਉਹ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਵੀਡੀਓ। ਇਹ ਤਰਾਸਦੀ ਹੈ ਪੰਜਾਬ ਦੀ ਕਿ ਜਦੋਂ ਕਿ ਅੱਜ ਗੱਲ ਪੰਜਾਬ ਦੀ ਡਿਵੈਲਪਮੈਂਟ ਦੇ ਇਸ਼ੂਜ਼ ਨੂੰ ਲੈ ਕੇ ਹੋਣੀ ਚਾਹੀਦੀ ਸੀ, ਵਿਗੜਦੇ ਲਾਅ ਐਂਡ ਆਰਡਰ ਤੇ ਹੋਣੀ ਚਾਹੀਦੀ ਸੀ, ਚੜ੍ਹ ਰਹੇ ਕਰਜ਼ੇ ਤੇ ਹੋਣੀ ਚਾਹੀਦੀ ਸੀ, ਗੱਲ ਕਿਸ ਚੀਜ਼ ਦੀ ਕਰਨੀ ਪੈਂਦੀ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਉਹ ਵੀਡੀਓ ਜਿਹੜੀ ਕੈਨੇਡਾ ਦੇ ਵਿੱਚ ਬੈਠੇ ਇੱਕ ਸ਼ਖਸ ਜਗਮਨ ਸਮਰੇ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾਈ। ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਇਹ ਇਕੱਲੀ ਗੱਲ ਭਗਵੰਤ ਮਾਨ ਸਾਹਿਬ ਦੀ ਹੈ? ਨਹੀਂ, ਇਹ ਗੱਲ ਹੈ ਪੰਜਾਬ ਦੀ ਮੁੱਖ ਮੰਤਰੀ ਦੀ ਚੇਅਰ ਦੀ, ਉਹਦੀ ਕ੍ਰੈਡੀਬਿਲਟੀ ਦੀ। ਸੋ ਇਸ ਮੁੱਦੇ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਖੁਦ ਸਾਹਮਣੇ ਆਏ, ਉਹ ਤਾਂ ਕਹਿੰਦੇ ਜੀ ਫੇਕ ਹੈ, ਏਜੰਸੀਆਂ ਨੇ ਵੀਡੀਓ ਬਣਵਾਈ ਹੈ, ਸਰਕਾਰਾਂ ਨੇ ਬਣਵਾਈ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਦੀ ਵੀਡੀਓ ਆ ਜਾਣੀ ਤੇ ਆਮ ਆਦਮੀ ਪਾਰਟੀ ਜਿਹੜੀ ਅੱਜ ਪੰਜਾਬ ਦੇ ਵਿੱਚ ਸੱਤਾ ਧਿਰ ਹੈ, ਉਹਨਾਂ ਨੇ ਤਿੰਨ ਪ੍ਰੈਸ ਕਾਨਫਰੰਸਾਂ ਕੀਤੀ। ਮਤਲਬ ਇਹ ਦਿਖਾਉਂਦਾ ਕਿ ਸਰਕਾਰ ਕਿੰਨੀ ਡਿਫੈਂਸਿਵ ਹੈ, ਕਿੰਨੀ ਫਰਸਟ੍ਰੇਟਡ ਹੈ। ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਉਹ ਵੀਡੀਓ ਤੇ ਕਰਨੀਆਂ ਪੈ ਰਹੀਆਂ ਨੇ ਜਿਹਨੂੰ ਸਰਕਾਰ ਖੁਦ ਫੇਕ ਦੱਸ ਰਹੀ। ਮੈਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਕਿਉਂਕਿ ਸ਼ਖਸ ਤਾਂ ਕੈਨੇਡਾ ਦੇ ਵਿੱਚ ਬੈਠਾ ਹੈ ਔਰ ਕੈਨੇਡਾ ਦੇ ਵਿੱਚੋਂ ਬੈਠ ਕੇ ਉਹ ਵੀਡੀਓ ਪਾ ਰਿਹਾ, ਸੋ ਇਹਦੇ 'ਚ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਚਾਹੇ ਸੀਬੀਆਈ ਹੈ, ਚਾਹੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਹੈ, ਉਹਨਾਂ ਨੂੰ ਵੀ ਜਾਂਚ ਦੇ ਵਿੱਚ, ਹੁਣ ਜਾਂਚ ਦੇ ਦਾਇਰੇ ਦੇ ਵਿੱਚ ਲਿਆਉਣਾ ਚਾਹੀਦਾ ਹੈ ਔਰ ਇਹ ਵੀਡੀਓ ਦਾ ਸੱਚ ਪੰਜਾਬ ਦੇ ਲੋਕ ਜਾਣਨ ਦਾ ਹੱਕ ਰੱਖਦੇ ਨੇ ਕਿ ਵੀਡੀਓ ਕਿਉਂ ਬਣੀ, ਜੇ ਫੇਕ ਹੈ ਤਾਂ ਕਿਹਨੇ ਬਣਾਈ, ਇਹ ਕਿੱਥੇ ਬਣੀ। ਔਰ ਜਿਹੜਾ ਦੂਸਰਾ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਜਦੋਂ ਜਗਮਨ ਸਮਰੇ ਬਾਰੇ ਮਾੜੀ ਮੋਟੀ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਕਿਸੇ ਸਮੇਂ ਇਹ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦਾ ਰਿਹਾ, ਉਹਨਾਂ ਦਾ ਸੰਗੀ ਸਾਥੀ ਰਿਹਾ। ਤੇ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਨ ਵਾਲੇ ਆਪ ਦੇ ਬੁਲਾਰੇ ਇਹ ਲੋਕਾਂ ਨੂੰ ਗੱਲ ਦੱਸ ਕੇ ਹੀ ਨਹੀਂ ਗਏ ਕਿ ਜਿਹੜੇ ਬੰਦੇ ਨੇ ਵੀਡੀਓ ਪਾਈ ਹੈ ਉਹ ਆਮ ਆਦਮੀ ਪਾਰਟੀ ਦੀ ਮਦਦ ਕਰਦਾ ਰਿਹਾ, ਉਹਨਾਂ ਦਾ ਹੀ ਕਾਰਕੁਨ ਰਿਹਾ। ਸੋ ਇਹ ਤਾਂ ਗੱਲ ਸਾਰਿਆਂ ਨੂੰ ਪਤਾ ਹੈ। ਕੈਨੇਡਾ ਦੇ ਵਿੱਚੋਂ ਵੀ ਜੇ ਪੰਜ ਸੱਤ ਲੋਕਾਂ ਨਾਲ ਗੱਲ ਕਰੀਏ ਤਾਂ ਦੋ ਤਿੰਨ ਇਹ ਗੱਲ ਦੱਸ ਦਿੰਦੇ ਨੇ ਕਿ ਆਮ ਆਦਮੀ ਪਾਰਟੀ ਨਾਲ ਹਮਦਰਦੀ ਰੱਖਦਾ ਸੀ, ਇਹਨਾਂ ਦੇ ਨਾਲ ਕੰਮ ਕਰਦਾ ਸੀ। ਸੋ ਅੱਜ ਇਸ ਮੋੜ ਤੇ ਆ ਕੇ ਖੜੇ ਹੋ ਗਏ ਕਿ ਮੁੱਖ ਮੰਤਰੀ ਪੰਜਾਬ ਨੂੰ ਕੋਈ ਸਿੱਧਾ ਚੈਲੰਜ ਕਰਦਾ, ਔਰ ਮੈਨੂੰ ਲੱਗਦਾ ਕਿ ਹੁਣ ਸ਼ਨੀਚਰਵਾਰ ਦਾ ਵੀ ਚੈਲੰਜ ਆ ਗਿਆ ਕਿ ਜੀ ਸ਼ਨੀਚਰਵਾਰ ਨੂੰ ਕੋਈ ਪ੍ਰੈਸ ਕਾਨਫਰੰਸ ਕੀਤੀ ਜਾਊਗੀ। ਸਾਡੀ ਪੰਜਾਬ ਸਰਕਾਰ ਕੀ ਕਰ ਰਹੀ ਹੈ? ਇਹ ਕਹਿੰਦੇ ਜੀ ਅਸੀਂ ਲਿਆਉਣ ਦੀ ਕਾਰਵਾਈ ਸ਼ੁਰੂ ਕਰਤੀ। ਮੈਂ ਖੁਦ ਵਕੀਲ ਹਾਂ, ਦੱਸੋ ਕੀ ਕੈਨੇਡਾ ਤੋਂ ਕਿਸੇ ਨੂੰ 420 ਦੇ ਕੇਸ 'ਚ ਐਕਸਟ੍ਰੈਡੀਸ਼ਨ ਕੀਤੀ ਜਾ ਸਕਦੀ ਹੈ? ਨਹੀਂ ਕੀਤੀ ਜਾ ਸਕਦੀ। ਸੋ ਇਹ ਹੁਣ ਵੱਡੇ ਸਵਾਲ ਨੇ ਜਿਹੜੇ ਉਹ ਸਰਕਾਰ ਦੇ ਉੱਤੇ ਖੜੇ ਹੋ ਗਏ ਨੇ, ਆਮ ਆਦਮੀ ਪਾਰਟੀ ਦੇ ਉੱਤੇ ਖੜੇ ਹੋ ਗਏ ਨੇ। ਔਰ ਇਹ ਜਿਹੜੀ ਵੀਡੀਓ ਹੈ, ਇਹਦਾ ਸੱਚ ਪੰਜਾਬੀਆਂ ਦੇ ਸਾਹਮਣੇ ਆਉਣਾ ਚਾਹੀਦਾ। ਜੇ ਕੋਈ ਵਿਕਟਮ ਹੈ, ਚਾਹੇ ਫਿਰ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਣ, ਫਿਰ ਜਿਹਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਐਸਾ ਹਮਲਾ ਕੀਤਾ ਉਹਨੂੰ ਸਜ਼ਾ ਦਿਓ, ਪਰ ਵੀਡੀਓ, ਇਹਦੀ ਸੱਚਾਈ, ਇਹਦੀ ਅਸਲੀਅਤ ਪੰਜਾਬੀ ਜਾਣਨ ਦਾ ਹੱਕ ਰੱਖਦੇ ਨੇ।
ਪਤਾ ਨਹੀਂ ਕਿੰਨੇ ਮਿਲੀਅਨ ਵਿਊਜ਼ ਹੋ ਚੁੱਕੇ ਨੇ। ਇਹ ਵੀਡੀਓ ਜਿਹਦਾ 7,52,000 ਸਕਰੀਨਸ਼ਾਟ ਲੈਣ ਤੱਕ ਸ਼ੇਅਰ ਹੋ ਚੁੱਕੇ ਸੀਗੇ, ਜਿਹਦੇ ਉੱਪਰ ਲਗਭਗ 69,000 ਲਾਈਕਸ ਆ ਚੁੱਕੇ ਸੀਗੇ, ਪਤਾ ਨਹੀਂ ਕਿੰਨੇ ਹਜ਼ਾਰ ਕਮੈਂਟ ਔਰ ਕਿੰਨੇ ਮਿਲੀਅਨ ਵਿਊਜ਼ ਹੈ।
ਇਹ ਸਾਰੇ ਕਿਆ ਬੀਜੇਪੀ ਦੇ ਕਾਰਕੁਨ ਨੇ? ਫਿਰ ਮੈਂ ਆਪ ਜੀ ਨੂੰ ਦਿਖਾਣਾ ਚਾਹਨਾ ਕਿ ਇਹ ਦੇਖੋ, ਇਹ ਉਸੇ ਵੀਡੀਓ ਦਾ 9.3 ਮਿਲੀਅਨ ਵਿਊਜ਼ ਹੋਇਆ। ਹੁਣ 9.3 ਮਿਲੀਅਨ ਵਿਊਜ਼ ਹੋਏ ਆ, ਤੁਸੀਂ ਬੀਜੇਪੀ ਖਾਤੇ ਪਾਣਾ ਚਾਹੁੰਦੇ ਹੋ? ਇਹਦੇ ਨਾਲ ਦੇਖੋ, ਇਹ ਹੋਰ ਸਕਰੀਨਸ਼ਾਟਸ ਨੇ। ਇਹ ਮੈਂ ਸਕਰੀਨਸ਼ਾਟਸ ਤੁਹਾਨੂੰ ਦਿਖਾ ਰਿਹਾ ਅਲੱਗ-ਅਲੱਗ ਇੰਸਟਾਗ੍ਰਾਮ, ਫੇਸਬੁੱਕ ਆਈਡੀਜ਼ ਦੇ, ਜਿਨ੍ਹਾਂ ਦੇ ਉੱਪਰ ਇਹ ਵੀਡੀਓ ਪਿਆ ਹੋਇਆ ਹੈ ਔਰ ਜਿਨ੍ਹਾਂ ਦੇ ਉੱਪਰ ਲੱਖਾਂ ਵਿਊਜ਼ ਨੇ, ਕਮੈਂਟ ਨੇ, ਲਾਈਕਸ ਨੇ, ਸ਼ੇਅਰਸ ਨੇ। ਤੇ ਕਿਆ ਇਹ ਅਸੀਂ ਕੀਤੇ ਨੇ? ਬੀਜੇਪੀ ਦੇ ਉੱਪਰ ਇਲਜ਼ਾਮ ਲਗਾਉਣਾ ਬੰਦ ਕਰੋ ਬਲਤੇਜ ਪੰਨੂ ਜੀ। ਬੀਜੇਪੀ ਉੱਪਰ ਇਲਜ਼ਾਮ ਲਗਾਉਣਾ ਮਲਵਿੰਦਰ ਕੰਗ ਜੀ ਬੰਦ ਕਰੋ। ਤੁਸੀਂ ਤਾਂ ਕਿਸੇ ਸਮੇਂ ਅਸ਼ਵਨੀ ਸ਼ਰਮਾ ਜੀ ਦੇ ਬਹੁਤ ਪਿਆਰੇ ਦੋਸਤ ਹੁੰਦੇ ਸੀ, ਤੁਹਾਨੂੰ ਅੱਗੇ ਵਧਾਇਆ ਸੀਗਾ, ਤੇ ਉਹਨਾਂ ਦੇ ਉੱਪਰ ਇਲਜ਼ਾਮ ਲਗਾਉਣਾ ਬੰਦ ਕਰੋ। ਸੱਚ ਇਹ ਹੈ ਕਿ ਭਗਵੰਤ ਮਾਨ ਸਾਹਿਬ ਸੂਬੇ ਦੇ ਮੁੱਖ ਮੰਤਰੀ ਜਿਹੜੇ ਨੇ, ਜਿਨ੍ਹਾਂ ਦੇ ਉੱਪਰ ਇਹ ਐਲੀਗੇਸ਼ਨ ਹੈ, ਜਿਹੜੇ ਉਸ ਵੀਡੀਓ 'ਚ ਜਾਪਦੇ ਨੇ, ਇਹ ਆਮ ਜਨਤਾ ਮੰਨਦੀ ਹੈ ਕਿ ਉਸ ਵੀਡੀਓ ਅੰਦਰ ਉਹ ਹੈਗੇ ਨੇ, ਉਹ ਚੁੱਪ ਨੇ। ਭਗਵੰਤ ਮਾਨ ਸਾਹਿਬ ਇਸ ਵੀਡੀਓ ਤੇ ਚੁੱਪ ਕਿਉਂ ਨੇ? ਪੰਜਾਬ ਜਵਾਬ ਮੰਗਦਾ ਹੈ। ਔਰ ਮਾਨ ਸਾਹਿਬ ਨੇ ਜਿਹੜਾ ਮਾਨ ਸਾਹਿਬ ਤੋਂ ਵੀ ਕਲੈਰੀਫਿਕੇਸ਼ਨ ਸਾਡੇ ਸੂਬਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਇੰਨਾ ਕੁ ਮੰਗਿਆ, ਇਸ ਤੋਂ ਵੱਧ ਕੁਝ ਨਹੀਂ ਮੰਗਿਆ। ਮੈਂ ਦੁਬਾਰਾ ਫੇਰ ਅਸ਼ਵਨੀ ਸ਼ਰਮਾ ਜੀ ਦਾ ਜਿਹੜਾ ਲਿਖਿਆ ਹੋਇਆ ਕਾਗਜ਼ ਹੈ, ਮੈਂ ਫੇਰ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ ਸਾਰਿਆਂ ਨੂੰ। ਜਿਹੜਾ ਬੰਦਾ ਹਰ ਛੋਟੀ ਗੱਲ ਤੇ, ਮਤਲਬ ਮਾਨ ਸਾਹਿਬ ਨੂੰ ਕਹਿ ਰਹੇ ਨੇ, ਜਿਹੜਾ ਬੰਦਾ ਹਰ ਛੋਟੀ ਗੱਲ ਤੇ ਪ੍ਰੈਸ ਕਾਨਫਰੰਸ ਕਰਦਾ ਸੀ, ਉਹ ਆਪਣੀ ਕਥਿਤ ਵੀਡੀਓ, ਅਸੀਂ ਨਹੀਂ ਕਹਿ ਰਹੇ ਉਹਦੀ ਵੀਡੀਓ, ਕਥਿਤ ਵੀਡੀਓ ਤੇ ਇੰਨਾ ਚੁੱਪ ਕਿਉਂ? ਪੰਜਾਬ ਨੂੰ ਜਵਾਬ ਚਾਹੀਦਾ ਹੈ। ਭਗਵੰਤ ਮਾਨ ਸਾਹਿਬ ਲਿਖ ਰਹੇ ਆ, ਸਪਸ਼ਟੀਕਰਨ ਦਿੱਤਾ ਜਾਵੇ। ਮਾਨ ਸਾਹਿਬ ਸਪਸ਼ਟੀਕਰਨ ਤੋਂ ਕਿਉਂ ਭੱਜ ਰਹੇ ਨੇ? ਮਾਨ ਸਾਹਿਬ ਕਿਉਂ ਜਾ ਰਹੇ ਨੇ? ਅਸੀਂ ਇੰਨਾ ਹੀ ਪੁੱਛ ਰਹੇ ਹਾਂ, ਇਸ ਤੋਂ ਵੱਧ ਅਸੀਂ ਕੁਝ ਨਹੀਂ ਪੁੱਛ ਰਹੇ।
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?